ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੱਦੋਵਾਲ ਤੋਂ ਮੇਰੇ ਆ ਸਰਦਾਰ ਵੀਰ ਜੀ ਸਮੂਹ ਸੰਗਤ ਦੇ ਸੰਯੋਗ ਦੇ ਨਾਲ ਨਾਲ ਤੂੜੀ ਲੈ ਕੇ ਆਏ ਆ, ਵੱਡੀ ਟਰਾਲੀ ਨਾਲ ਪਾਣੀ ਭਰ ਕੇ ਲਿਆਂਦੀ ਆ। ਇਹਦੇ ਪਿੱਛੇ ਹੋਰ ਵੀ ਸਾਡੇ ਵੀਰ ਰਾਸ਼ਨ ਪਾਣੀ ਲੈ ਕੇ ਆ ਰਹੇ ਆ, ਚਾਰ ਲਾ ਕੇ ਆ ਰਹੇ ਆ। ਤੇ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚਦੀ ਆ, ਜਿਹੜੇ ਲੋਕ ਸੇਫ ਘਰਾਂ ਵਿੱਚ ਬੈਠੇ ਨੇ, ਗੁਰੂ ਨੇ ਕਿਰਪਾ ਕੀਤੀ ਆ, ਮਾਲ ਤਾਂ ਦਿੱਤਾ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਆਪਾਂ ਜਿਹੜੇ ਰੁੜਦੇ ਲੋਕਾਂ ਨੂੰ ਬਚਾਉਣਾ ਆ ਤੇ ਜਿਹਨਾਂ ਨੂੰ ਨੁਕਸਾਨ ਹੋਇਆ ਆਪਾਂ ਉਹਨਾਂ ਨੂੰ ਤੂੜੀ ਪੱਠਾ ਦੇਣਾ ਆ। ਤੇ ਪਿੱਛੇ ਵੀਰ ਨੂੰ ਆਨੇ ਆਪਣਾ ਪਾਣੀ ਦਿਖਾਲ ਦੇ ਕਿੰਨਾ ਪਾਣੀ, ਚਾਰ ਚੁਫੇਰੇ ਬਹੁਤ ਜ਼ਿਆਦਾ ਪਾਣੀ ਆ। ਇਸ ਟਾਈਮ ਤੇ ਅਸੀਂ ਆਪਣਾ ਸੱਗੀ ਸ਼ਾਹਪੁਰ ਪੁਲ ਤੇ ਆ। ਇਹ ਜੋ ਉਪਰਾਲਾ ਹੋਇਆ ਏ, ਇਹ ਉਪਰਾਲਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਵੱਲੋਂ ਹੋਇਆ ਏ। ਇਹ ਉਹਨਾਂ ਚਿਰ ਤੱਕ ਕੈਂਪ ਲੱਗਾ ਰਹੇਗਾ ਜਦ ਤੱਕ ਲੋਕਾਂ ਨੂੰ ਰਾਹਤ ਨਹੀਂ ਮਿਲਦੀ। ਡੁੱਬੇ ਲੋਕਾਂ ਨੂੰ ਬਾਹਰ ਲਿਆਂਦਾ ਜਾ ਰਿਹਾ, ਬੇੜੀਆਂ ਪ੍ਰਬੰਧ ਕੀਤਾ ਜਾ ਰਿਹਾ ਏ। ਤੇ ਧੰਨਵਾਦ ਕਰਦੇ ਹਾਂ ਬੱਦੋਵਾਲ ਸੰਗਤ ਦਾ, ਸਮੁੱਚੀ ਸੰਗਤ ਦਾ, ਜਿਹੜੇ ਟਰਾਲੀ ਭਰ ਕੇ ਪਾਣੀ ਦੀ ਤੂੜੀ ਲੈ ਕੇ ਆਏ ਨੇ ਬੱਦੋਵਾਲੀਆਂ। ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਵੱਲੋਂ ਸਾਡੇ ਕੋਲ ਪਾਣੀ ਪਹੁੰਚਦਾ ਹੋ ਗਿਆ ਇੱਕ ਟਰਾਲੀ, ਤੇ ਇਹ ਤੋਂ ਬਾਅਦ ਵਿੱਚ ਭਾਈ ਇੰਦਰਜੀਤ ਸਿੰਘ ਡਾਕਟਰ ਸਾਹਿਬ ਸਾਡੇ ਕੋਲ ਪਹੁੰਚ ਗਏ ਨੇ। ਇੱਥੇ ਗੁੱਜਰਾਂ ਦੇ ਪੁਲ ਵਿੱਚ ਲੋਕ ਫਸੇ ਸਨ, ਉੱਥੇ ਵੀ ਪਾਣੀ ਪਹੁੰਚਾ ਦਿੱਤਾ ਆ। ਭਾਈ ਇੰਦਰਜੀਤ ਸਿੰਘ ਦੇ ਨਾਲ ਆਪਾਂ ਗੱਲਬਾਤ ਕੀਤੀ ਆ, ਬੇੜੀਆਂ ਬੁਲਾ ਰਹੇ ਆ ਤੇ ਬੇੜੀਆਂ ਸਾਡੇ ਕੋਲ ਆ ਚੱਲੀਆਂ। ਵੀਹ ਪੱਚੀ ਇੱਕ ਸਾਈਡ ਤੇ ਬੰਦੇ ਫਸੇ ਆ, ਉਹਦੇ ਵਿੱਚ ਪੰਜ ਸੱਤ ਜੀ ਇੱਕ ਬੰਦੇ ਪਾਣੀ ਵਿੱਚ ਫਸੇ ਆ। ਪੈਟਰੋਲ ਡੀਜ਼ਲ ਲੈਣ ਵਾਸਤੇ ਬੰਦੇ ਭੇਜੇ ਆ, ਆ ਜਾਂਦੇ, ਉਹਨਾਂ ਪਰਿਵਾਰਾਂ ਨੂੰ ਕੱਢ ਲੈਂਦੇ ਆ। ਜਿਨ੍ਹਾਂ ਆ ਗੁਰਮੁਖ ਪਰਿਵਾਰਾਂ ਨੇ ਸੇਵਾ ਕੀਤੀ ਪਾਣੀ ਦੀ, ਉਹਨਾਂ ਦਾ ਕੋਟੋਂ ਕੋਟ ਧੰਨਵਾਦ ਜੀ। ਇਹ ਜੋ ਕੈਂਪ ਹੈ ਸ਼ਾਹਪੁਰ ਸੱਕੀ ਪੁਲ ਦੇ ਉੱਤੇ ਲਾਇਆ ਗਿਆ ਹੈ। ਇਹ ਕੈਂਪ ਜਿਹੜਾ ਆਇਆ ਹੈ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਹੜ੍ਹ ਪੀੜਤ ਨੇ। ਜੇ ਪੱਠਿਆਂ ਦੀ ਲੋੜ ਆ, ਚਾਰੇ ਦੀ ਲੋੜ ਆ, ਕਿਸੇ ਲੀੜੇ ਲੱਤੇ ਦੀ ਲੋੜ ਆ ਜਾਂ ਰਾਸ਼ਨ ਪਾਣੀ ਦੀ ਲੋੜ ਨੂੰ ਮੁਹੱਈਆ ਕਰਾਇਆ ਜਾਏਗਾ ਤੇ ਫਸਿਆਂ ਲੋਕਾਂ ਨੂੰ ਕੱਢਿਆ ਜਾਏਗਾ। ਜਿਹੜੇ ਸਾਡੇ ਨਾਲ ਤਗੜੇ ਹੋ ਕੇ ਸੇਵਾ ਕਰ ਰਹੇ, ਇਹਨਾਂ ਦਾ ਕੋਟਨ ਕੋਟ ਧੰਨਵਾਦ ਜੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਇਹ ਕੈਂਪ ਲੱਗਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।